ਸੋ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਜੀ ਨੇ ਇਸ ਭਾਗੇ ਸਮੇਂ ਬਖਸ਼ਿਸ਼ ਕੀਤੇ ਹਨ। ਆਪ ਆਪੇ ਸਤਸੰਗਤ ਬਹਾਵੇ, ਆਪੇ ਵਿਦਾ ਕਰਾਵੇ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਮਿਲ ਸੰਗਤ ਮੈਲ ਭਰੀਜੈ ਜੀਉ। ਵੱਡਿਆਂ ਦੇ ਨਾਲ ਜੋ ਸੁਖਮਨੀ ਸਾਹਿਬ ਦੀ ਵਿਚਾਰ ਕੀਤੀ ਹੈ, ਸੁਖਮਨੀ ਸਾਹਿਬ ਵਿਚਾਰ ਕੇ ਪੜ੍ਹਿਆ ਹੈ। ਸੁਖਮਨੀ ਸਾਹਿਬ ਤਾਂ ਸਾਰਾ ਸੰਸਾਰ ਹੀ ਪੜ੍ਹ ਰਿਹਾ, ਲੇਕਿਨ ਵਿਚਾਰ ਦੇ ਵਿਰਲੇ ਵਿਰਲੇ ਹੁੰਦੇ, ਵਿਰਲੇ ਜਿਨ੍ਹਾਂ ਦੇ ਸਤਿਗੁਰ ਤੋਂ ਉੱਠਦਾ ਹੈ। ਨਹੀਂ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਹੈ, ਸਾਰਾ ਸੰਸਾਰ ਹੀ ਪੜ੍ਹ ਪੜ੍ਹ ਗੱਡੀ ਲੱਦੀ ਹੈ। ਸਵੇਰੇ ਅਸੀਂ ਨਿਤਨੇਮ ਵੀ ਕਰਦੇ ਹਾਂ, ਉਹ ਵੀ ਜਿਹੜਾ ਹੈ ਬੱਧਾ ਚੱਟੀ ਕਰਦੇ ਹਾਂ, ਆਸਾ ਦੀ ਵਾਰ ਵੀ ਕਰਦੇ ਹਾਂ, ਲੇਕਿਨ ਫਿਰ ਵੀ ਉਹਦੇ ਵਿੱਚ ਮਨ ਭੱਜਦਾ ਹੈ, ਦੌੜਦਾ ਹੈ ਬਾਹਰ, ਆਨੰਦ ਨਹੀਂ ਆਉਂਦਾ, ਫਿਰ ਅਸੀਂ ਕਹਿੰਦੇ ਦੁਖੀ ਹਾਂ। ਇਸੇ ਕਰਕੇ ਮਹਾਰਾਜ ਸਮਝਾਉਂਦੇ ਨੇ ਵੀ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਵੈ, ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੈ। ਇਹ ਬਾਣੀ ਤਾਂ ਪੜ੍ਹਦੇ ਪੜ੍ਹਦੇ ਉੱਥੇ ਲੈ ਜਾਂਦੀ ਜਿੱਥੇ ਪਰਮੇਸ਼ਰ ਹਰੀ ਆਪ ਵਸਦਾ ਹੈ, ਜਿੱਥੇ ਬੇਗਮਪੁਰਾ ਸ਼ਹਿਰ ਚੌਦਰ ਦਸਵਾਂ ਦਵਾਰ, ਜਿਹਨੂੰ ਮਹਾਰਾਜ ਨੇ ਗੁਰਬਾਣੀ ਵਿੱਚ ਪੜ੍ਹਦੇ ਪੜ੍ਹਦੇ ਮਨ ਦੀ ਸੁਰਤੀ ਉੱਥੇ ਪਹੁੰਚ ਜਾਂਦੀ ਜੇ ਧਿਆਨ ਦੇ ਨਾਲ ਪੜ੍ਹੀਏ। ਸੋ ਆਓ ਗੁਰਮੁਖ ਪਿਆਰਿਓ, ਜੋ ਅੱਜ ਦਾ ਹੁਣ ਹੁਕਮਨਾਮਾ ਸੁਖਮਨੀ ਸਾਹਿਬ ਤੋਂ ਬਾਅਦ ਅਰਦਾਸ ਬੇਨਤੀ ਹੋਈ ਹੈ, ਉਸ ਤੋਂ ਉਪਰੰਤ ਗੁਰਮੁਖਾਂ ਨੇ ਜੋ ਹੁਕਮਨਾਮਾ ਲਿਆ ਹੈ, ਹੁਕਮਨਾਮੇ ਦੇ ਰਾਹੀਂ ਸਾਨੂੰ ਕਲਯੁਗੀ ਜੀਵਾਂ ਨੂੰ ਸਤਿਗੁਰੂ ਜੀ ਕੀ ਸਮਝਾਉਣਾ ਕਰ ਰਹੇ ਹਨ। ਸਤਿਗੁਰੂ ਜੀ ਸਮਝਾਉਣਾ ਕਰ ਰਹੇ ਹਨ ਸੋਰਠ ਮਹੱਲਾ ਪੰਜਵਾਂ। ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ, ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ, ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਪਿਆ ਪਰਗਾਸਾ, ਕੋਇ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਕਹਿੰਦੇ ਜਿਨ੍ਹਾਂ ਨੂੰ ਗੁਰ ਮਿਲ ਗਿਆ, ਗੁਰ ਕੀ ਹੈ? ਇੱਕ ਪੌੜੀ ਹੈ ਜਿਹੜੀ ਸਾਧੂ ਜਨਾਂ ਤੋਂ ਮਿਲਦੀ ਹੈ। ਭਾਈ ਰੇ ਗੁਰ ਬਿਨ ਭਗਤ ਨਾ ਹੋਏ, ਭਾਈ ਰੇ ਗੁਰ ਬਿਨ ਸਹਿਜ ਨਾ ਹੋਏ, ਭਾਈ ਰੇ ਗੁਰ ਬਿਨ ਮੁਕਤ ਨਾ ਹੋਏ। ਵੱਡੇ ਵੱਡੇ ਗਿਆਨੀਆਂ ਨੂੰ ਨੀ ਗੁਰ ਦਾ ਪਤਾ ਵੀ ਕੀ ਹੈ, ਪਤਾ ਵੀ ਨਹੀਂ ਲੱਗਣਾ, ਕਿਉਂਕਿ ਜਿੰਨਾ ਚਿਰ ਸੰਗਤ ਨਹੀਂ ਕਰਦੇ, ਪ੍ਰੈਕਟੀਕਲ ਨਹੀਂ ਕਰਦੇ, ਜਿੰਨਾ ਚਿਰ ਕਿਸੇ ਬ੍ਰਹਮ ਗਿਆਨੀਆਂ ਦੀ, ਸਾਧੂ ਜਨਾਂ ਦੀ ਸੰਗਤ ਨਹੀਂ ਕਰਦੇ, ਓਨਾ ਚਿਰ ਨਾ ਤਾਂ ਬਾਣੀ ਪੜ੍ਹਨ ਦਾ ਤਰੀਕਾ ਆਉਣਾ ਤੇ ਨਾ ਹੀ ਸਾਨੂੰ ਉਸ ਮਾਲਕ ਦੇ ਘਰ ਦਾ ਭੇਤ ਆਉਣਾ। ਵੀ ਗੁਰ ਕਿਹਨੂੰ ਕਿਹਾ? ਗੁਰ ਪੂਰਾ ਭੇਟਿਓ ਵਡਭਾਗੀ। ਜਿਹਨੇ ਹੁਣ ਆਪਾਂ ਪੜ੍ਹਿਆ ਹੈ, ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਜਿਵੇਂ ਆਪਾਂ ਪੜ੍ਹਦਾ ਹੁਣ ਵੀ ਸੁਖਮਨੀ ਸਾਹਿਬ ਪੜ੍ਹਿਆ, ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਜਿਨ੍ਹਾਂ ਨੂੰ ਪੂਰਾ ਗੁਰ ਮਿਲ ਗਿਆ, ਤਰੀਕਾ ਆ ਗਿਆ, ਮਹਾਰਾਜ ਕਹਿੰਦੇ ਉਹਨਾਂ ਦੇ ਬਹੁਤ ਵੱਡੇ ਭਾਗ ਨੇ। ਮਨ ਭਇਆ ਪ੍ਰਗਾਸਾ, ਉਹਨਾਂ ਦਾ ਮਨ ਪ੍ਰਕਾਸ਼ ਹੋ ਗਿਆ। ਆਹ ਜਿਹੜੇ ਸਾਡਾ ਚਿਹਰਾ ਹੈ, ਇਹ ਤਾਂ ਕਾਲ ਦੇ ਚਿਹਰੇ ਨੇ, ਇਹਦੇ ਅੰਦਰ ਵੀ ਇੱਕ ਚਿਹਰਾ ਹੋਰ ਹੈ, ਸੂਖਮ ਹੈ, ਜੋਤ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਮਹਾਰਾਜ ਕਹਿੰਦੇ ਤੇਰਾ ਅਸਲੀ ਚਿਹਰਾ ਤਾਂ ਇਹ ਹੈ, ਮਨ ਜੋਤ, ਤੂੰ ਪਰਮਾਤਮਾ ਦੀ ਅੰਸ਼ ਹੈ। ਕਹਿੰਦੇ ਕੋਈ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਪਰਵਾਸਾ। ਕਹਿੰਦੇ ਦੂਜਾ ਕੋਈ ਨਹੀਂ ਹੈ, ਇੱਕੋ ਹੀ ਹੈ ਪਰਮੇਸ਼ਰ। ਰੱਜੀਆਂ ਬਹੁ ਰੰਗ ਤਮਾਸ਼ੇ, ਅੱਖਾਂ ਨਹੀਂ ਰੱਜਦੀਆਂ। ਅਸੀਂ ਸੰਸਾਰ ਵਿੱਚ ਆਏ ਹਾਂ, ਪਰਦੇਸਾਂ ਵਿੱਚ ਵੀ ਚਲੇ ਜਾਂਦੇ ਹਾਂ, ਜਿਵੇਂ ਦਾਸ ਪਰਦੇਸ ਦੇ ਵਿੱਚ ਜਿਵੇਂ ਆਪਾਂ ਆਏ ਹਾਂ, ਪਰਦੇਸ ਦੀ ਧਰਤੀ ਦੇ ਉੱਤੇ ਜਿਹੜਾ ਹੈ ਸਤਿਗੁਰੂ ਜੀ ਨੇ ਭੇਜਿਆ ਹੈ, ਇੱਥੇ ਵੀ ਦੇਖਦੇ ਹਾਂ ਬਹੁਤ ਸਾਰੇ ਮਾਇਆ ਦੇ ਰੰਗ ਨੇ, ਪਰ ਜਿਨ੍ਹਾਂ ਨੂੰ ਗਿਆਨ ਆ ਜਾਂਦਾ ਹੈ ਫਿਰ ਉਹ ਗਿਆਨ ਰਾਹੀਂ ਹੀ ਮਾਇਆ ਨੂੰ ਦੇਖਦੇ ਹਨ, ਕਿਉਂਕਿ ਮਾਇਆ ਸਾਨੂੰ ਠੱਗਦੀ ਹੈ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ, ਰਜ ਗੁਣ ਤਮ ਗੁਣ ਸਤ ਗੁਣ ਕਹੀਏ ਤੇਰੀ ਸਭ ਮਾਇਆ। ਕਹਿੰਦੇ ਰਜੋ ਗੁਣ ਤਮੋ ਗੁਣ ਇਹ ਸਾਰੇ ਮਾਇਆ ਦੇ ਹੱਟ ਜਿਹੜੇ ਸਾਡੇ ਅੰਦਰ ਨੇ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਇਸ ਕਰਕੇ ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਆਪਣੇ ਸਤਿਗੁਰ ਕੇ ਬਲਿਹਾਰੇ ਆਗੇ ਸੁਖ ਪਾਛੇ ਸੁਖ ਸਹਿਜਾ ਘਰ ਆਨੰਦ ਹਮਾਰੇ। ਕਹਿੰਦੇ ਆਪਣੇ ਸਤਿਗੁਰ ਤੋਂ ਬਲਿਹਾਰੇ ਜਾਈਏ। ਜਿਵੇਂ ਆਪਾਂ ਪੜ੍ਹਦੇ ਹੁੰਦੇ ਸੀ ਕਿ ਪੰਜਾਬ ਦੀ ਧਰਤੀ ਤੇ ਬਹੁਤ ਸਾਰੀਆਂ ਮਾਈਆਂ ਬੀਬੀਆਂ ਗੁਰਮੁਖ, ਬਚਪਨ ਦੇ ਵਿੱਚ ਅਸੀਂ ਵੀ ਪੜ੍ਹਦੇ ਹੁੰਦੇ ਸੀ, ਜਾਵਾਂ ਬਲਿਹਾਰ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ। ਕਹਿੰਦੇ ਆਪਣੇ ਸਤਿਗੁਰ ਕੇ ਬਲਿਹਾਰੇ ਜਾਈਏ, ਆਪਣੇ ਸਤਿਗੁਰ ਤੋਂ ਬਲਿਹਾਰੇ ਜਾਈਏ, ਕਿਸੇ ਬੰਦੇ ਤੋਂ ਬਲਿਹਾਰੇ ਨਾ ਜਾਈਏ। ਬੰਦਾ ਕੀ ਦੇ ਸਕਦਾ? ਕੁਛ ਵੀ ਨਹੀਂ ਦੇ ਸਕਦਾ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਮੰਗਣਾ ਤਾਂ ਸਤਿਗੁਰ ਜੀ ਕੋਲ ਮੰਗੋ। ਜਿੰਨੇ ਵੀ ਭਗਤ ਹੋਏ ਨੇ, ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਨੇ ਭਗਤਾਂ ਨੇ, ਗੁਰੂ ਸਾਹਿਬਾਨਾਂ ਨੇ ਕਿਸੇ ਬੰਦੇ ਕੋਲੋਂ ਨਹੀਂ ਮੰਗਿਆ, ਸਤਿਗੁਰ ਕੋਲੋਂ ਮੰਗਿਆ ਹੈ। ਬੰਦਾ ਤਾਂ ਸਾਨੂੰ ਦਿਖਦਾ ਹੈ ਵੀ ਸ਼ਾਇਦ ਲੰਗਰ ਬਣਾ ਰਿਹਾ ਹੈ ਜਾਂ ਸਾਨੂੰ ਖਵਾ ਰਿਹਾ ਹੈ ਜਾਂ ਸਾਡੀ ਹੈਲਪ ਕਰ ਰਿਹਾ ਹੈ, ਮਾਇਆ ਦੇ ਰਿਹਾ ਹੈ, ਪਰ ਉਹਦੇ ਪਿੱਛੇ ਇੱਕ ਪਰਦਾ ਹੈ, ਉਹਦੇ ਪਿੱਛੇ ਦੇਣ ਵਾਲਾ ਕੋਈ ਹੋਰ ਹੈ। ਜਿਵੇਂ ਆਪਾਂ ਬਚਪਨ ਦੇ ਵਿੱਚ ਰਾਮਲੀਲਾ ਤੇ ਜਾਂਦੇ ਸੀ, ਦੇਖਦੇ ਸੀ, ਜਦੋਂ ਪਰਦਾ ਹੈ, ਪਰਦੇ ਦੇ ਪਿੱਛੇ ਜਿਹੜੇ ਹੈ ਨਾਟਕ ਖੇਡਣ ਵਾਲੇ ਹੁੰਦੇ, ਜਿਵੇਂ ਪਰਦਾ ਖੁੱਲ ਜਾਂਦਾ ਹੈ ਜਿਹੜੇ ਖੇਡਣ ਵਾਲੇ ਪਿੱਛੇ ਹੁੰਦੇ ਨੇ, ਆਪਾਂ ਪਰਦੇ ਨੂੰ ਸਾਰਾ ਕੁਝ ਸਮਝ ਲੈਂਦੇ ਹਾਂ। ਇਵੇਂ ਹੀ ਮਹਾਰਾਜ ਸਮਝਾਉਂਦੇ ਨੇ ਸਾਨੂੰ ਸਮ ਉਦਾਹਰਨਾਂ ਦੇ ਦੇ ਕੇ ਵੀ ਭਾਈ ਜਿਹੜਾ ਹੈ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦੇ ਤੋਟ ਨਾ ਆਵੇ ਗੰਤ ਭਰੇ ਭੰਡਾਰ। ਦੇਣ ਵਾਲਾ ਉਹ ਹੈ, ਲੇਕਿਨ ਸੰਸਾਰ ਨੂੰ ਲੱਗਦਾ ਹੈ ਕਿ ਮੈਂ ਦੇ ਰਿਹਾ, ਮੈਂ ਤੈਨੂੰ ਰੱਖ ਰਿਹਾ ਹਾਂ। ਹਉਮੈ ਹੈ, ਹਉਮੈ ਵਿੱਚ ਸਾਰਾ ਸੰਸਾਰ ਹੈ। ਪਰ ਜਿਹੜੇ ਸਾਧੂ ਜਨਾਂ ਦੀ ਸੰਗਤ ਕਰ ਲੈਂਦੇ ਨੇ, ਮਹਾਰਾਜ ਕਹਿੰਦੇ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨ ਹੂ, ਜਬ ਆਪਾ ਪਰਦਾ ਮਿਟ ਗਿਆ, ਤਦ ਦੇਖਾਂ ਤਦ ਤੂੰ। ਭਗਤਾਂ ਨੂੰ ਪੁੱਛੋ। ਕਹਿੰਦੇ ਭਗਤ ਕਹਿੰਦੇ ਪਹਿਲਾਂ ਅਸੀਂ ਵੀ ਮੈਂ ਮੈਂ ਕਰਦੇ ਸੀ, ਜਦੋਂ ਰਾਮਾਨੰਦ ਜੀ ਦਾ ਸੰਗ ਹੋਇਆ ਕਬੀਰ ਜੀ ਨੂੰ, ਕਹਿੰਦੇ ਫਿਰ ਤਾਂ ਮੈਂ ਕਿਹਾ ਵੀ ਤੂੰ ਹੀ ਹੈ। ਜਲੇ ਹਰੀ ਥਲੇ ਹਰੀ ਗੋਬਿੰਦ ਗੋਬਿੰਦ ਹੈ ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਾਰਿਆਂ ਦੇ ਵਿੱਚ ਗੋਬਿੰਦ ਹੈ। ਮਹਾਰਾਜ ਕਹਿੰਦੇ ਆਪਣੇ ਸਤਿਗੁਰ ਕੇ ਬਲਿਹਾਰੇ, ਆਪਣੇ ਸਤਿਗੁਰ ਤੋਂ ਬਲਿਹਾਰੇ ਜਾਈਏ, ਆਗੇ ਸੁਖ ਪਾਛੇ ਸੁਖ ਸਹਿਜਾ ਕਰ ਆਨੰਦ ਹਮਾਰੇ। ਲੋਕ ਵਿੱਚ ਵੀ ਸੁੱਖ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਮਹਾਰਾਜ ਸਮਝਾਉਂਦੇ ਨੇ ਅੰਤੇ ਸਭ ਦੇ ਦਿਲਾਂ ਦੀਆਂ ਜਾਣਦਾ ਹੈ ਕਿ ਪੀਰ ਪਛਾਨਤ। ਮੇਰਾ ਸਤਿਗੁਰ ਸਾਰਿਆਂ ਦੇ ਦਿਲਾਂ ਦੀਆਂ ਜਾਣਦਾ ਹੈ, ਸਾਡੇ ਅੰਦਰ ਕੀ ਚੱਲ ਰਿਹਾ ਹੈ, ਸਾਨੂੰ ਕਿਸ ਚੀਜ਼ ਦੀ ਲੋੜ ਹੈ, ਉਹ ਸਾਰਾ ਜਾਣਦਾ ਹੈ, ਕਿਉਂਕਿ ਸਰਬ ਵਿਆਪੀ ਆਪ ਹੈ ਨਾ, ਉਸਨੇ ਆਪ ਹੀ ਤਾਂ ਸਾਨੂੰ ਪੈਦਾ ਕੀਤਾ ਹੈ। ਜੇ ਆਪ ਹੀ ਪੈਦਾ ਕਰਕੇ ਸਾਨੂੰ ਨਹੀਂ ਜਾਣਦਾ ਫਿਰ ਕੀ, ਫਿਰ ਤਾਂ ਗੁਰਮੁਖ ਪਿਆਰਿਓ ਉਹ ਹੈ ਹੀ ਨਹੀਂ, ਫਿਰ ਤਾਂ ਅਸੀਂ ਆਪਣੇ ਆਪ ਨੂੰ ਸਮਝਾਂਗੇ ਵੀ ਅਸੀਂ ਹੀ ਹਾਂ। ਪਰ ਨਹੀਂ, ਜਿਹਨੇ ਸ੍ਰਿਸ਼ਟੀ ਸਾਜੀ ਹੈ, ਬਣਾਇਆ ਹੈ, ਉਹ ਸਾਰਿਆਂ ਨੂੰ ਪਾਲਦਾ ਹੈ, ਸਾਰਿਆਂ ਨੂੰ ਦੇਖ। ਇਹ ਨਹੀਂ ਵੀ ਅਸੀਂ ਆਪਣੇ ਆਪ ਤੋਂ ਪੈਦਾ ਹੋਏ ਹਾਂ, ਅਸੀਂ ਉਸਦੇ ਬੱਚੇ ਹਾਂ। ਸਾਡਾ ਸਰੀਰ ਵੀ ਬਣਾਉਣ ਵਾਲਾ ਉਹੀ ਹੈ, ਮਨ ਵੀ ਬਣਾਉਣ ਵਾਲਾ ਉਹੀ ਹੈ। ਜਦੋਂ ਸਾਡੀ ਸਾਨੂੰ ਉਸਦੀ ਸਮਝ ਆ ਜਾਂਦੀ ਹੈ, ਫਿਰ ਪਤਾ ਲੱਗਦਾ ਵੀ ਘਟ ਘਟ ਦੇ ਵਿੱਚ ਉਹ ਵਸਿਆ ਹੋਇਆ ਹੈ, ਸਾਨੂੰ ਪਾਲ ਰਿਹਾ ਹੈ। ਪਰ ਹਜੇ ਤੱਕ ਸਾਡੇ ਨੇਤਰ ਖੁੱਲ੍ਹੇ ਨਹੀਂ, ਅਸੀਂ ਆਪਣੇ ਆਪ ਨੂੰ ਹੀ ਸਮਝਦੇ ਹਾਂ ਵੀ ਸ਼ਾਇਦ ਪਰਮਾਤਮਾ ਹੈ ਹੀ ਨਹੀਂ, ਸੰਸਾਰ ਐਵੇਂ ਨਹੀਂ ਚੱਲ ਰਿਹਾ, ਉਹ ਪਰਮੇਸ਼ਰ ਆਪ ਚਲਾ ਰਿਹਾ ਹੈ। ਸਾਨੂੰ ਆਪ ਹੀ ਉਸਨੇ ਭੰਦੇ ਦੇ ਵਿੱਚ ਪਾਇਆ ਹੋਇਆ ਹੈ। ਇੱਕ ਨੂੰ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ, ਇੱਕ ਨੂੰ ਮਾਇਆ ਦੇ ਵਿੱਚ ਫਸਾਈ ਰੱਖਦਾ ਹੈ, ਆਪਣਾ ਚੇਤਾ ਨਹੀਂ ਆਉਣ ਦਿੰਦਾ, ਇੱਕ ਨੂੰ ਕੱਢ ਲੈਂਦਾ ਹੈ ਕਰ ਕਿਰਪਾ ਕਰਕੇ, ਤਰਸ ਕਰਕੇ। ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਇੱਕ ਨੂੰ ਕੱਢ ਲੈਂਦਾ, ਇੱਕ ਨੂੰ ਮਾਇਆ ਦੇ ਵਿੱਚ ਫਸਾ ਲੈਂਦਾ ਹੈ, ਕਿਉਂਕਿ ਉਸ ਪਰਮੇਸ਼ਰ ਦਾ ਆਪਣਾ ਖੇਡ ਹੈ। ਮਹਾਰਾਜ ਸਮਝਦੇ ਨੇ ਅੰਤਰਜਾਮੀ ਕਰਨੇ ਹਾਰਾ ਸੋਈ ਖਸਮ ਹਮਾਰਾ। ਗੁਰਬਾਣੀ ਵਿੱਚ ਸਾਨੂੰ ਸਾਰਿਆਂ ਨੂੰ ਨਾਰਾ ਕਿਹਾ ਹੈ। ਜਿਵੇਂ ਇੱਕ ਔਰਤ ਹੈ, ਇੱਕ ਮਰਦ ਹੈ, ਕੱਪੜਾ ਦਿੱਤਾ ਹੈ, ਤਾਂ ਗੁਰਬਾਣੀ 'ਚ ਕਿਹਾ ਵੀ ਤੁਸੀਂ ਸਾਰੀਆਂ ਉਸ ਪ੍ਰਭੂ ਪਤੀ ਦੀਆਂ ਨਾਰਾਂ ਹੋ, ਉਹ ਤੁਹਾਡਾ ਖਸਮ ਹੈ, ਪੁਰਖ ਹੈ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ, ਧੁਨ ਮੈਂ ਧਿਆਨ, ਧਿਆਨ ਮੈਂ ਜਾਣੈ, ਗੁਰਮੁਖ ਕਥ ਕਹਾਣੀ। ਨਿਰਭਉ ਭਏ ਗੁਰ ਚਰਨੀ ਲਾਗੇ, ਇੱਕ ਰਾਮ ਨਾਮ ਆਧਾਰਾ। ਕਹਿੰਦੇ ਨਿਰਭਉ, ਨਿਰਭਉ ਦੇ ਨਾਲ ਸਾਡਾ ਮਨ ਜੁੜ ਜਾਂਦਾ, ਨਿਰਭਉ ਜਪੈ ਸਬਕ ਸਗਲ ਭਉ ਮਿਟੈ। ਜਦੋਂ ਅਸੀਂ ਨਿਰਭਉ ਨੂੰ ਜਪਦੇ ਹਾਂ, ਸਾਡੇ ਸਾਰੇ ਦੁੱਖ ਡਰ ਲੱਥ ਜਾਂਦੇ ਨੇ, ਕਿਉਂਕਿ ਪਰਮਾਤਮਾ ਦੇ ਨਾਲ ਸਾਡਾ ਚਿੱਤ ਜੁੜ ਜਾਂਦਾ, ਜਿਹੜਾ ਸਰਵ ਵਿਆਪੀ ਹੈ, ਨਾ ਕਿਸੇ ਨੂੰ ਡਰਾਉਂਦਾ ਹੈ, ਨਾ ਕਿਸੇ ਤੋਂ ਡਰਦਾ ਹੈ। ਜਦੋਂ ਸਾਡੀ ਯਾਰੀ ਉਸਦੇ ਨਾਲ ਪੈ ਜਾਂਦੀ ਹੈ, ਮਹਾਰਾਜ ਕਹਿੰਦੇ ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੱਚ ਧਨੀ। ਫਿਰ ਨਾ ਤਾਂ ਉਹਦਾ ਸੇਵਕ ਡਰਦਾ ਹੈ ਕਿਸੇ ਤੋਂ ਸੰਸਾਰ ਤੋਂ, ਤੇ ਨਾ ਡਰਾਉਂਦਾ ਹੈ। ਫਰੀਦਾ ਜੇ ਤੂੰ ਮੇਰਾ ਹੋਏ ਰਹਿਓ ਸਭ ਜਗ ਤੇਰਾ ਹੋਏ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ ਇੱਕ ਰਾਮ ਨਾਮ ਆਧਾਰਾ, ਜਿਨ੍ਹਾਂ ਨੂੰ ਰਾਮ ਦਾ ਆਸਰਾ ਲੱਭ ਗਿਆ ਹੈ, ਮਹਾਰਾਜ ਕਹਿੰਦੇ ਫਿਰ ਇੱਕ ਦੀ ਚਰਨੀ ਬਣ ਜਾਂਦੀ, ਪੈ ਜਾਂਦੀ ਨੇ, ਥਾਂ ਥਾਂ ਤੇ ਨਹੀਂ ਭਟਕਦੇ। ਕਹਿੰਦੇ ਫਿਰ ਇੱਕ ਦੀ ਜਿਹੜੀ ਹੈ ਉਹ ਉਸਤਤ ਕਰਦੇ ਨੇ, ਇੱਕ ਦੀ ਭਗਤੀ ਕਰਦੇ ਨੇ, ਥਾਂ ਥਾਂ ਤੇ ਭਟਕਦੇ, ਜਿਵੇਂ ਆਮ ਸੰਸਾਰ ਦੇ ਵਿੱਚ ਜੀਵ ਥਾਂ ਥਾਂ ਤੇ ਭਟਕਦੇ ਨੇ, ਕੋਈ ਮੰਦਰਾਂ ਦੇ ਵਿੱਚ, ਕੋਈ ਗੁਰਦੁਆਰਿਆਂ ਦੇ ਵਿੱਚ, ਕੋਈ ਕਬਰਾਂ ਦੇ ਵਿੱਚ, ਪੰਜਾਬ ਦੇ ਵਿੱਚ। ਇਵੇਂ ਮਹਾਰਾਜ ਕਹਿੰਦੇ ਨੇ ਜਿਨ੍ਹਾਂ ਦਾ ਫਿਰ ਇੱਕ ਨਾਮ ਦੇ ਨਾਲ ਚਿੱਤ ਜੁੜ ਜਾਂਦਾ ਹੈ, ਕਹਿੰਦੇ ਫਿਰ ਉਹਨਾਂ ਨੂੰ ਗੁਰਬਾਣੀ ਵਿੱਚ ਸੁਹਾਗਣਾ ਕਿਹਾ ਹੈ। ਸੁਹਾਗਣਾ ਕੌਣ ਨੇ? ਜਿਹੜੇ ਪ੍ਰਭੂ ਪਤੀ ਦੇ ਸ਼ਿੰਗਾਰ ਕਰਦੀਆਂ ਨੇ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ ਕਹੋ ਨਾਨਕ ਕੀ ਅਰਦਾਸ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਵੀ ਹੋਵਨਹਾਰ। ਕਹਿੰਦੇ ਜਿਨ੍ਹਾਂ ਨੂੰ ਉਸ ਪ੍ਰਮਾਤਮਾ ਦੇ ਦਰਸ਼ਨ ਹੋ ਜਾਂਦੇ ਨੇ, ਕਹਿੰਦੇ ਉਹ ਸੁਹਾਗਣਾ ਕਹਿੰਦੇ ਬਲਹਾਰੀ ਹੈ। ਬਲਾ ਕਹਿਣ ਤੋਂ ਭਾਵ ਕਹਿੰਦੇ ਪਰਮੇਸ਼ਰ ਉਹਨਾਂ ਤੋਂ ਬਲਹਾਰੇ ਜਾਂਦਾ ਹੈ। ਸਫਲ ਦਰਸ਼ਨ ਅਕਾਲ ਮੂਰਤ, ਕਹਿੰਦੇ ਉਸ ਪਰਮੇਸ਼ਰ ਦੀ ਕੋਈ ਮੂਰਤ ਨਹੀਂ ਹੈ। ਗੁਰ ਕੀ ਮੂਰਤ ਮਨ ਮੇ ਧਿਆਨ। ਕਹਿੰਦੇ ਸਾਡੀਆਂ ਤਾਂ ਕਈ ਸ਼ਕਲਾਂ ਨੇ, ਸਾਡੇ ਬੱਚਿਆਂ ਦੀਆਂ, ਜਾਨਵਰ ਕਿੰਨੀ ਚੁਰਾਸੀ ਲੱਖ ਜੂਨ ਹੈ, ਪਰ ਕਹਿੰਦੇ ਪਰਮੇਸ਼ਰ ਇਹਨਾਂ ਮੂਰਤਾਂ ਤੋਂ ਉੱਪਰ ਹੈ। ਕਿਵੇਂ ਦਾ ਹੈ? ਕਹਿੰਦੇ ਜਦੋਂ ਸੰਤਾਂ ਦੀ ਸੰਗਤ ਜਾਂਦੇ ਹਾਂ ਤੇ ਸਾਨੂੰ ਦਿਖਾਉਂਦੇ ਨੇ, ਜਿਉ ਧਿਆਨ ਮੈਂ ਮਾਰਗ ਪਾਵੇ ਤੇ ਸਾਧੂ ਸੰਗ ਮਿਲ ਜੋਤ ਪ੍ਰਗਟਾਵੇ। ਸਾਡੀ ਜੋਤ ਪ੍ਰਗਟ ਕਰਕੇ ਸਾਨੂੰ ਸਾਹਮਣੇ ਸਾਡਾ ਖਸਮ ਦਿੰਦੇ ਨੇ। ਕਹਿੰਦੇ ਪੁੱਛੋ ਸੰਤ ਮੇਰਾ ਠਾਕੁਰ ਕੈਸਾ, ਕਹਿੰਦੇ ਪ੍ਰਕਾਸ਼ ਹੈ, ਕਹਿੰਦੇ ਚਮਕ ਹੈ ਜੋ ਗੁਰਬਾਣੀ ਵਿੱਚ ਦੱਸਿਆ ਹੈ, ਕਹਿੰਦੇ ਜਲ ਦੀ ਨਿਆਈ ਹੈ, ਸ਼ੀਸ਼ੇ ਦੀ ਨਿਆਈ ਹੈ। ਪ੍ਰਭ ਹੈ ਵੀ ਹੋਵਣ ਹਾਰਾ, ਜਿਹੜਾ ਹੁਣ ਵੀ ਹੈ ਅੱਗੇ ਵੀ ਰਹਿਣਾ ਹੈ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰ। ਜਿਨ੍ਹਾਂ ਨੂੰ ਆਪ ਗਲ ਲਾ ਲੈਂਦਾ ਹੈ, ਜਿਨ੍ਹਾਂ ਤੇ ਆਪ ਜਿਨ੍ਹਾਂ ਬੱਚਿਆਂ ਨੂੰ ਕੱਢਣਾ ਹੁੰਦਾ ਹੈ, ਉਹਨਾਂ ਨੂੰ ਸਾਧੂ ਜਨਾਂ ਦੀ ਸੰਗਤ ਵਿੱਚ ਭੇਜ ਕੇ ਆਪਣੇ ਜਨ ਰਾਖੇ, ਉਹਨਾਂ ਜਨਾਂ ਦੀ ਸੰਗਤ ਵਿੱਚ ਭੇਜ ਦਿੰਦਾ ਹੈ। ਜਿਸੇ ਜਣਾਏ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਵਖਾਣੇ। ਜਿਨ੍ਹਾਂ ਨੂੰ ਆਪਣਾ ਭੇਤ ਦੇ ਦਿੰਦਾ ਹੈ ਸੰਤਾਂ ਨੂੰ, ਕਹਿੰਦੇ ਉਹਨਾਂ ਦੀ ਫਿਰ ਰੱਖਦਾ ਹੈ ਆਪਣੀ ਪ੍ਰੀਤ ਪਿਆਰਾ। ਕਹਿੰਦੇ ਜਿਨ੍ਹਾਂ ਨੂੰ ਫਿਰ ਉਹ ਪ੍ਰਭੂ ਪਿਆਰਾ ਲੱਗਦਾ ਹੈ ਤਾਂ ਫਿਰ ਪ੍ਰਭੂ ਵੀ ਨਹੀਂ ਕੋਈ ਤੋਟ ਨਹੀਂ ਆਉਣ ਦਿੰਦਾ। ਜੇ, ਜੇ ਅਸੀਂ ਪ੍ਰਭੂ ਨੂੰ ਪਿਆਰ ਕਰਦੇ ਹਾਂ ਤਨੋਂ ਮਨੋਂ ਸੱਚੇ, ਤਾਂ ਪ੍ਰਭੂ ਵੀ ਫਿਰ ਗੁਰਮੁਖ ਪਿਆਰਿਓ ਇੱਕ ਤਿਲ ਮਾਤਰ ਵੀ ਸਾਨੂੰ ਵਿਸਾਰਦਾ ਨਹੀਂ। ਉਹ ਵੀ ਸਾਨੂੰ ਫਿਰ ਪਰਮੇਸ਼ਰ ਜਿਹੜਾ ਹੈ ਸਾਨੂੰ ਗਲ ਨਾਲ ਲਗਾ ਲੈਂਦਾ ਹੈ, ਪ੍ਰੀਤ ਕਰਦਾ ਹੈ। ਜਿਵੇਂ ਮਾਤਾ ਬੱਚੇ ਦੇ ਨਾਲ ਪ੍ਰੀਤ ਕ- ਕਰਦੀ ਹੈ, ਇਵੇਂ ਸਾਡਾ ਪਿਤਾ ਪਰਮੇਸ਼ਰ ਫਿਰ ਜਿਹੜੇ ਉਹਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਵੀ ਫਿਰ ਪ੍ਰੀਤ ਕਰਦਾ ਹੈ। ਉਹਨਾਂ ਨੂੰ ਫਿਰ ਸਾਰੀਆਂ ਸੰਸਾਰ ਦੇ ਸੁੱਖ ਵੀ ਦਿੰਦਾ ਹੈ, ਪਰਲੋਕ ਦੇ ਸੁੱਖ ਵੀ ਦਿੰਦਾ ਹੈ, ਦੁੱਖ ਵੀ ਦਿੰਦਾ ਹੈ, ਪਰ ਦੁੱਖਾਂ ਦੇ ਵਿੱਚ ਵੀ ਘਬਰਾਉਣ ਨਹੀਂ ਦਿੰਦਾ। ਦੁੱਖ ਵਿੱਚ ਵੀ ਤੇ ਸੁੱਖ ਦੇ ਵਿੱਚ ਵੀ ਉਹ ਸਦਾ ਹੀ ਸਾਨੂੰ ਆਪਣੇ ਗਲ ਲਾਏ ਰੱਖਦਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਟੇ, ਕੰਚਨ ਮਾਟੀ ਮਾਨੇ। ਜਿਨ੍ਹਾਂ ਦੇ ਅੰਦਰ ਪਰਮੇਸ਼ਰ ਵਸ ਜਾਂਦਾ ਹੈ, ਕਹਿੰਦੇ ਦੁੱਖਾਂ ਦੇ ਵਿੱਚ ਵੀ ਉਸ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਨੇ।
ਪਤਾ ਵੀ ਉਸਦਾ ਹੀ ਖੇਡ ਹੈ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਕਹਿੰਦੇ ਉਸ ਦਾਤੇ ਦੀਆਂ ਵਡਿਆਈਆਂ ਬੜੀਆਂ ਵੱਡੀਆਂ ਨੇ। ਤੂੰ ਸਮਰੱਥ ਵੱਡਾ ਮੇਰੀ ਮੱਤ ਥੋੜੀ ਰਾਮ। ਸਾਰਾ ਸੰਸਾਰ ਹੀ ਰਾਮ ਰਾਮ ਕਰ ਦਿੱਤਾ, ਫਿਰ ਰਾਮ ਨਾ ਪਾਇਆ ਜਾਏ। ਸਾਰੇ ਉਸ ਨੂੰ ਮਿਲਣ ਦੇ ਲਈ ਲੋਚ ਰਿਹਾ ਹੈ, ਪਰ ਕਿਹਨਾਂ ਦੇ ਹਿੱਸੇ ਆਉਂਦਾ ਹੈ? ਮਹਾਰਾਜ ਕਹਿੰਦੇ ਜਿਹੜੇ ਫਿਰ ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਹੋਵੇ ਸਾਹਿਬ ਸਿਉ ਮੇਲ। ਜਿਹੜੇ ਫਿਰ ਭਿੱਜ ਕੇ ਅਰਦਾਸਾਂ ਕਰਦੇ ਨੇ, ਉਹਨਾਂ ਨੂੰ ਫਿਰ ਸਤਿਗੁਰ ਸਾਧੂ ਜਨਾਂ ਦੀਆਂ ਸੰਗਤ ਵਿੱਚ ਭੇਜ ਕੇ ਫਿਰ ਵਡਿਆਈਆਂ ਆਪਣੇ ਸੇਵਕਾਂ ਨੂੰ, ਆਪਣੇ ਸੰਤਾਂ ਨੂੰ ਆਪ ਵਡਿਆਈਆਂ ਦਿੰਦਾ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਕਹਿੰਦੇ ਉਹ ਫਿਰ ਸੋਭਾ ਕਰਾਉਂਦਾ ਹੈ। ਆਪਾਂ ਵੀ ਜਦੋਂ ਗੁਰਮੁਖ ਪਿਆਰੇ ਸੰਸਾਰ ਦੇ ਉੱਤੇ ਉਸ ਮਾਲਕ ਦੀ ਉਸਤਤ ਕਰਦੇ ਹਾਂ, ਦਾਸ ਉਸਤਤ ਕਰਦਾ, ਕਈ ਜੀਵ ਸਾਡੀ ਨਿੰਦਿਆ ਵੀ ਕਰਦੇ ਨੇ, ਕਈ ਸਾਡੀ ਉਸਤਤ ਵੀ ਕਰਦੇ ਨੇ, ਪਰ ਸਾਨੂੰ ਗੁਰਮੁਖਾਂ ਨੇ ਸਮਝਾਇਆ ਸੀ ਉਸਤਤ ਨਿੰਦਾ ਦੁਹੋਂ ਤਿਆਗੋ ਖੋਜੋ ਪਦ ਨਿਰਵਾਣਾ। ਕੋਈ ਚੰਗਾ ਕਹੇ ਕੋਈ ਬੁਰਾ ਕਹੇ, ਹਾਂ ਕਈ ਵਾਰੀ ਜੇ ਕੋਈ ਪਾਪ ਹੈ, ਜ਼ੁਲਮ ਕਰਦਾ ਹੈ, ਉੱਥੇ ਫਿਰ ਬੋਲਣਾ ਵੀ ਪੈਂਦਾ ਹੈ। ਜਿਵੇਂ ਛੇਵੇਂ ਪਾਤਸ਼ਾਹ ਜੀ ਨੇ ਦੋ ਤਲਵਾਰਾਂ ਮੀਰੀ ਤੇ ਪੀਰੀ ਦੀਆਂ ਧਾਰਨ ਕੀਤੀਆਂ, ਭਗਤੀ ਤੇ ਸ਼ਕਤੀ, ਐਵੇਂ ਹੀ ਗੁਰਮੁਖ ਪਿਆਰੇ ਸੰਸਾਰ ਦੇ ਵਿੱਚ ਸੰਤ ਤੇ ਸਿਪਾਹੀ ਬਣਾਇਆ ਹੈ। ਜਿੱਥੇ ਕੋਈ ਜ਼ੁਲਮ ਕਰਦਾ ਹੈ ਉੱਥੇ ਫਿਰ ਸਾਨੂੰ ਡਟ ਕੇ ਖੜਨਾ ਚਾਹੀਦਾ ਹੈ। ਪਰ ਅੱਜ ਦਾ ਸਿੱਖ ਹੀ ਸਿੱਖ ਦਾ ਵੈਰੀ ਹੈ, ਇੱਕ ਦੂਜੇ ਦੇ ਕੰਮ ਨਹੀਂ ਆ ਸਕਦਾ, ਕਿਉਂਕਿ ਮਾਇਆ ਦੇ ਨਾਲ ਪ੍ਰੇਮ ਪੈ ਗਿਆ। ਭਰਾ ਹੀ ਭਰਾ ਦਾ ਵੈਰੀ ਹੈ। ਕਲਯੁਗ ਹੈ, ਕਲਯੁਗ ਦਾ ਸਮਾਂ ਹੈ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਫਿਰ ਉਹ ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਫਿਰ ਉਹ ਜਿਹੜਾ ਕਾਰਜ ਉਹਨਾਂ ਦਾ ਪੂਰਾ ਹੋ ਜਾਂਦਾ ਹੈ ਸੰਤਾਂ ਦਾ, ਜਿਸ ਕਰਕੇ ਉਹ ਆਏ ਸੀ ਸੰਸਾਰ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਮਹਾਰਾਜ ਕਹਿੰਦੇ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਉਹ ਕਾਰਜ ਪੂਰਾ ਹੋ ਗਿਆ ਜਿਹਦੇ ਕਰਕੇ ਸਾਨੂੰ ਇਹ ਜਨਮ ਮਿਲਿਆ ਸੀ। ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਪਰੀਆ। ਜਿਨ੍ਹਾਂ ਨੂੰ ਗੋਬਿੰਦ ਨੂੰ ਮਿਲ ਲਿਆ, ਕਹਿੰਦੇ ਉਹਨਾਂ ਦਾ ਫਿਰ ਸਮਾਂ ਜਿਹੜਾ ਹੈ ਸਫਲਾ ਹੋ ਗਿਆ, ਉਹ ਜੀਵਨ ਸਫਲਾ ਕਰਕੇ ਚਲੇ ਗਏ। ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਾਨਕ ਕੋ ਗੁਰ ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੁੱਖ ਬਿਨਾਸੇ। ਜਿਨ੍ਹਾਂ ਨੂੰ ਪੂਰਾ ਗੁਰ ਮਿਲ ਗਿਆ, ਜਿਨ੍ਹਾਂ ਨੂੰ ਸੰਤਾਂ ਦੇ ਕੋਲੋਂ ਜੁਗਤ ਮਿਲ ਗਈ, ਪਰਮਾਤਮਾ ਨੂੰ ਮਿਲਣ ਦਾ ਤਰੀਕਾ ਆ ਗਿਆ। ਆਵੋ ਸੰਤ ਪਿਆਰਿਓ ਕਥ ਕੀ ਕਹਾਣੀ, ਫਿਰ ਉਹ ਕਥ ਦੀ ਕਹਾਣੀ ਕਰਨ ਦਾ ਸੁਭਾਗਾ ਸਮਾਂ ਜਿਹੜਾ ਹੈ ਉਹਨਾਂ ਨੂੰ ਪਰਮੇਸ਼ਰ ਫਿਰ ਬਖਸ਼ਦਾ ਹੈ। ਆਵੋ ਸੰਤ ਪਿਆਰਿਓ, ਕਿਉਂਕਿ ਕਹਾਣੀਆਂ ਤਾਂ ਹੋਰ ਵੀ ਸੰਸਾਰ 'ਚ ਹੁੰਦੀਆਂ ਨੇ, ਪਰ ਉਹ ਮਾਲਕ ਨੂੰ ਭਾਉਂਦੀਆਂ ਨਹੀਂ, ਥਾਂ ਨਹੀਂ ਪੈਂਦੀਆਂ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਮਹਾਰਾਜ ਕਹਿੰਦੇ ਜਿਹੜੇ ਪ੍ਰਮਾਤਮਾ ਦੇ ਪਿਆਰੇ, ਸੰਤਾਂ ਦੇ ਪਿਆਰੇ ਸੰਗਤ ਕਰਕੇ ਗਾਉਂਦੇ ਨੇ, ਕਹਿੰਦੇ ਉਹਨਾਂ ਦਾ ਥਾਂ ਹੀ ਪੈਂਦਾ ਹੈ।
ਸੇਈ ਤੁਧਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਕਹਿੰਦੇ ਉਹ ਭਿੱਜ ਕੇ ਬਾਣੀ ਗਾਉਂਦੇ ਨੇ, ਕਹਿੰਦੇ ਜਿਹੜੇ ਵੀ ਫਿਰ ਉਹਨਾਂ ਦੀ ਕਥਾ ਸੁਣਦੇ ਨੇ, ਕਹਿੰਦੇ ਉਹ ਵੀ ਮਨ ਤਨ ਉਹਨਾਂ ਦਾ ਵੀ ਨਿਹਾਲਿਆ ਜਾਂਦਾ, ਕਹਿੰਦੇ ਫਿਰ ਉਹ ਵੀ ਮੁਕਤ ਹੋ ਜਾਂਦੇ ਨੇ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੁੱਖ ਮਨਾਸੇ। ਜਨਮਾਂ ਜਨਮਾਂ ਦੇ ਦੁੱਖ ਕੱਟੇ ਜਾਂਦੇ ਨੇ। ਜਿਹੜਾ ਜਨਮਾਂ ਜਨਮਾਂ ਦੇ ਮਨ ਨੂੰ ਮੈਲ ਲੱਗੀ ਹੈ, ਜਨਮ ਜਨਮ ਕੀ ਇਸ ਮਨ ਕੋ ਮੈਲ ਲਾਗੀ ਕਾਲਾ ਹੁਆ ਸਿਆਉ। ਤ੍ਰੇਤਾ ਦੁਆਪਰ ਸਤਯੁਗ, ਹੁਣ ਕਲਯੁਗ ਆ ਗਿਆ। ਜਨਮਾਂ ਜਨਮਾਂ ਦੀ ਇਸ ਮਨ ਨੂੰ ਮੈਲ ਲੱਗੀ ਹੈ। ਜੇ ਹੁਣ ਮਨੁੱਖਾ ਜਨਮ 'ਚ ਰਹਿ ਕੇ ਵੀ ਇਹ ਮੈਲ ਸਾਫ਼ ਨਾ ਹੋਈ, ਮਨ ਨਿਰਮਲ ਨਾ ਹੋਇਆ, ਤਾਂ ਮਹਾਰਾਜ ਕਹਿੰਦੇ ਫਿਰ ਅੱਗੇ ਚੁਰਾਸੀ ਦੇ ਵਿੱਚ ਭੇਜ ਦਿੱਤਾ ਜਾਣਾ ਹੈ। ਇਸ ਕਰਕੇ ਜਿਹੜਾ ਮਨੁੱਖਾ ਜਨਮ ਹੈ, ਮਹਾਰਾਜ ਕਹਿੰਦੇ ਦੁਬਾਰਾ ਨਹੀਂ ਮਿਲਣਾ, ਇੱਕੋ ਹੀ ਵਾਰ ਮਿਲਣਾ ਹੈ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਕਹਿੰਦੇ ਜਿਵੇਂ ਦਰਖਤ ਤੋਂ ਥੱਲੇ ਕੋਈ ਫਲ ਡਿੱਗ ਜਾਵੇ ਲੱਗ ਨਹੀਂ ਸਕਦਾ, ਇਵੇਂ ਹੀ ਮਨੁੱਖਾ ਜਨਮ ਦੁਬਾਰਾ ਨਹੀਂ ਮਿਲ ਸਕਦਾ। ਕਬੀਰ ਸਾਹਿਬ ਸਾਨੂੰ ਗੁਰਬਾਣੀ ਰਾਹੀਂ ਸਮਝਾਉਣਾ ਚਾਹ ਰਹੇ ਹਨ। ਆਓ ਹੁਣ ਆਪਾਂ ਸੰਗਤੀ ਰੂਪ ਦੇ ਵਿੱਚ ਜਿੰਨੇ ਵੀ ਸਰੀਰ ਬੈਠੇ ਹਾਂ, ਮਾਲਕ ਦੇ ਕੋਲੋਂ ਇੱਕੋ ਹੀ ਚੀਜ਼ ਮੰਗ ਲਈਏ ਜੋ ਭਗਤਾਂ ਨੇ ਮੰਗੀ ਹੈ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਰਾਜ ਜਪੋ ਸਾਰੇ ਜਿੰਨੇ ਵੀ ਸਰੀਰ।
ਨਾ ਚਾਹੂੰ ਮੁਕਤ ਨਾ ਚਾਹੂੰ ਰਾਜ
ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ, ਮਨ ਪ੍ਰੀਤ ਚਰਨ ਕਮਲਾ ਰੇ, ਮਨ
ਪ੍ਰੀਤ ਚਰਨ ਕਮਲਾ
ਰੇ, ਮਨ ਪ੍ਰੀਤ ਚਰਨ ਕਮਲਾ ਰੇ। ਰਾਜ ਨਾ ਚਾਹੂੰ ਮੁਕਤ ਨ ਚਾਹੂੰ, ਰਾਜ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ, ਮਨ ਪ੍ਰੀਤ ਚਰਨ ਕਮਲਾ ਰੇ, ਮਨ ਪ੍ਰੀਤ ਚਰਨ।
ਮੁਕਤ ਨਾ ਚਾਹੂੰ ਕਮਲਾ
ਵਿਸਰ ਨਾਹੀ ਦਤਾਰ, ਵਿਸਰ ਨਾਹੀ ਦਤਾਰ, ਵਿਸਰ ਦਤਾਰ, ਆਪਣਾ ਨਾਮ ਦਿਓ, ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਰਾਤ।
ਨਾਹੀ ਨਾਮ ਗੁਣ ਗਾ
ਨਾਨਕ ਚਾਉ ਹੋ, ਨਾਨਕ ਓਏ ਹੋ, ਵਿਸਰ ਨਾਹੀ ਦਤਾਰ,
ਚਾਉ ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦਿਓ, ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ।
ਨਾਮ ਦੇ
ਨਾਨਕ ਚਾ ਓਏ ਹੋ। ਕਬੀਰ ਏਕ ਘੜੀ ਆਧੀ ਘੜੀ ਆਧੀ ਹੁਤ ਆਤ, ਭਗਤਨ ਸੇਤੀ ਗੋਸਟੇ ਜੋ ਕੀਨੋ ਸੋ ਲਾਭ। ਇਹ ਸਮਾਂ ਵਾਰ-ਵਾਰ ਨਹੀਂ ਮਿਲਣਾ, ਇਸ ਕਰਕੇ ਮਹਾਰਾਜ ਸਮਝਾਉਂਦੇ ਨੇ, ਭਾਈ ਜਪ ਲੋ, ਫਿਰ ਸਮਾਂ ਨਹੀਂ ਮਿਲਣਾ, ਫਿਰ ਪਤਾ ਨਹੀਂ ਕਿਹੜੀਆਂ ਜੂਨਾਂ ਦੇ ਵਿੱਚ ਜਾਣਾ ਪੈ ਜਾਣਾ ਹੈ। ਇਸ ਕਰਕੇ ਮਾਨਸ ਜਾਮੇ ਵਿੱਚ ਰਹਿ ਕੇ ਅਸੀਂ ਪ੍ਰਮਾਤਮਾ ਦੇ ਗੁਣ ਗਾਈਏ, ਹਰ ਇੱਕ ਦੇ ਨਾਲ ਪ੍ਰੇਮ ਕਰੀਏ, ਕਿਉਂਕਿ ਪਰਮੇਸ਼ਰ ਗੋਬਿੰਦ ਭਾਉ ਭਗਤ ਕਾ ਭੂਖਾ। ਜੇ ਕਿਸੇ ਨਾਲ ਨਫ਼ਰਤ ਕਰਦੇ ਹਾਂ, ਸਾਨੂੰ ਪਰਮਾਤਮਾ ਫਿਰ ਸਜ਼ਾ ਦਿੰਦਾ ਹੈ, ਸਾਨੂੰ ਫਿਰ ਧਰਮ ਰਾਜ ਸਜ਼ਾ ਦਿੰਦਾ ਹੈ। ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਏ ਤਿਸ ਦੇ ਸਜਾਏ। ਸਾਰਿਆਂ ਦੇ ਨਾਲ ਪ੍ਰੇਮ ਕਰੋ। ਜਦੋਂ ਸਾਰਿਆਂ ਦੇ ਨਾਲ ਪ੍ਰੇਮ ਕਰਾਂਗੇ, ਫਿਰ ਪਰਮੇਸ਼ਰ ਦੇ ਨਾਲ ਵੀ ਪ੍ਰੇਮ ਪੈ ਜਾਂਦਾ ਹੈ, ਤੇ ਜਦੋਂ ਉਹਦੇ ਸਰਗੁਣ ਰੂਪ ਨਾਲ ਪ੍ਰੇਮ ਪੈ ਗਿਆ, ਫਿਰ ਉਸਦੇ ਨਾਲ ਵੀ ਪ੍ਰੇਮ ਪੈ ਜਾਂਦਾ ਹੈ। ਕਿਉਂਕਿ ਮਹਾਰਾਜ ਸਮਝਾਉਂਦੇ ਨੇ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਕਥਾ ਵਿਚਾਰਾ ਕਰਦਿਆਂ ਕੋਲੋਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਸੰਗਤ ਤੇ ਸਤਿਗੁਰੂ ਜੀ ਬਖਸ਼ਣ ਯੋਗ ਹੈ, ਬਖਸ਼ ਲੈਣਾ ਸੀ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਵਾਹਿ।